ਅੱਜ ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਗਲੇ ਦਾ ਡਿਜ਼ਾਈਨ ਜੋ ਅਮਨ ਨੇ ਸਿਲਾਈ ਮਸ਼ੀਨ ਨਾਲ ਤਿਆਰ ਕੀਤਾ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਤੁਸੀਂ ਵੀ ਦੇਖ ਕੇ ਕਹੋਗੇ ਵੀ ਇੰਨਾ ਸੋਹਣਾ ਡਿਜ਼ਾਈਨ। ਤੇ ਸਾਰੀ ਵੀਡੀਓ ਦੇਖਿਓ ਤੇ ਦੇਖਿਓ ਅਮਨ ਗਲੇ ਦਾ ਡਿਜ਼ਾਈਨ ਕਿਸ ਤਰ੍ਹਾਂ ਬਣਾਉਂਦੇ ਨੇ, ਤੇ ਜਿਸ ਨਾਲ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਤਾਂ ਤੁਸੀਂ ਵੀ ਸਿੱਖ ਸਕਦੇ ਹੋ ਨਾ। ਜ਼ਿਆਦਾਤਰ ਭੈਣਾਂ ਨੂੰ ਇਹ ਤਰੀਕਾ ਆਉਂਦਾ ਵੀ ਹੋਊਗਾ, ਹੈ ਨਾ। ਤੇ ਬਾਕੀ ਤੁਸੀਂ ਸਾਰੀ ਵੀਡੀਓ ਦੇਖਿਓ, ਬਹੁਤ ਸੋਹਣਾ ਡਿਜ਼ਾਈਨ ਆ ਗਲੇ ਦਾ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਗਲੇ ਦਾ ਡਿਜ਼ਾਈਨ ਅਮਨ ਨੇ ਕਿਸ ਤਰ੍ਹਾਂ ਤਿਆਰ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਇੱਕ ਸਿੰਪਲ ਸੂਟ ਹੈ ਕਾਟਨ ਦਾ, ਤੇ ਇਹਦੇ ਤੇ ਆਪਾਂ ਨੇ ਲੈਸ ਲਗਾ ਕੇ ਨਾ ਗਲਾ ਡਿਜ਼ਾਈਨ ਕਰਨਾ, ਤੇ ਬਾਕੀ ਸੂਟ ਤੇ ਵੀ ਲੈਸ ਲਾਉਣੀ ਆਪਾਂ ਨੇ, ਤੇ ਇਹਦੇ ਗਲਾ ਡਿਜ਼ਾਈਨ ਵਾਲਾ ਬਣਾਉਣਾ ਆਪਾਂ ਨੇ। ਤੇ ਤੁਸੀਂ ਦੇਖਿਓ ਵੀ ਆਪਾਂ ਗਲਾ ਕਿਹੜੇ ਡਿਜ਼ਾਈਨ ਦਾ ਬਣਾਵਾਂਗੇ। ਤੇ ਉਹਦੇ ਵਾਸਤੇ ਆਪਾਂ ਨੂੰ ਇੱਕ ਸ਼ਰਟ ਪੱਟੀ ਵਾਲੀ ਬੁਕਰਮ ਹੁੰਦੀ ਹੈ ਜਿਹੜੀ, ਉਹ ਪਾਵਾਂਗੇ ਆਪਾਂ, ਤੇ ਉਹਦੇ ਨਾਲ ਆਪਾਂ ਇਹਦਾ ਡਿਜ਼ਾਈਨ ਤਿਆਰ ਕਰਾਂਗੇ। ਇਹ ਇੱਕ ਸਿੰਪਲ ਪ੍ਰਿੰਟਡ ਸੂਟ ਹੈਗਾ ਕਾਟਨ ਦਾ, ਤੁਸੀਂ ਦੇਖ ਸਕਦੇ ਹੋ ਆਹ ਵਾਲਾ ਸੂਟ ਹੈਗਾ ਇੱਦਾਂ ਦਾ। ਤੇ ਆਪਾਂ ਇਹਦਾ ਗਲਾ ਤਿਆਰ ਕਰਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਹ ਵਾਲੀ ਆਪਾਂ ਇਹਦੇ ਤੇ ਲੈਸ ਲਗਾਵਾਂਗੇ।
ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਗਲਾ ਆਪਣਾ ਸਿਲਾਈ ਮਸ਼ੀਨ ਨਾਲ।
ਉਹਦੇ ਵਾਸਤੇ ਮੈਂ ਸ਼ਰਟ ਪੱਟੀ ਉਹ ਕਰਦੀ ਹਾਂ, ਜੜਦੀ ਹਾਂ। ਇਹ ਹੈ ਜੀ ਆਪਣੀ ਸ਼ਰਟ ਪੱਟੀ, ਇਹਦੇ ਨਾਲ ਆਪਾਂ ਡਿਜ਼ਾਈਨ ਤਿਆਰ ਕਰਾਂਗੇ ਸੂਟ ਦਾ। ਤੇ ਇਹ ਆਪਾਂ ਨੂੰ ਚਾਹੀਦੀ ਆ ਬਾਰਾਂ ਇੰਚ, ਤੇ ਬਾ ਹਾਂ ਬਾਰਾਂ ਬਾਰਾਂ ਇੰਚ ਦੇ ਆਪਾਂ ਦੋ ਪੀਸ ਕਰ ਲਾਂਗੇ ਇਸ ਤਰ੍ਹਾਂ।
ਗਲੇ ਦੇ ਹਿਸਾਬ ਨਾਲ ਹੈ ਨਾ।
ਇਹ ਗਲਾ ਬਹੁਤ ਟਰੈਂਡ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ। ਆਪਾਂ ਉਹੀ ਆਪਣੇ ਤਰੀਕੇ ਨਾਲ ਗਲਾ ਬਣਾਵਾਂਗੇ ਟਰੈਂਡ ਵਾਲਾ।
ਬਾਕੀ ਸਾਨੂੰ ਇਹ ਹੁੰਦਾ ਨਾ ਵੀ ਕਢਾਈ ਦੇ ਨਾਲ ਕੋਈ ਵੱਖਰੀ ਵੀਡੀਓ ਵੀ ਆਪਾਂ ਪਾਇਆ ਕਰੀਏ ਚੈਨਲ 'ਤੇ ਨਾ, ਜਿਵੇਂ ਆਪਾਂ ਕਈ ਵਾਰ ਪਹਿਲਾਂ ਸਿਲਾਈ ਵਾਲੀ ਵੀਡੀਓ ਵੀ ਪਾਉਂਦੇ ਸੀਗੇ।
ਤੇ ਇਹਨੂੰ ਆਪਾਂ ਅਟੈਚ ਕਰ ਲਾਂਗੇ ਕੱਪੜੇ ਤੇ ਇਸ ਤਰ੍ਹਾਂ।
ਪ੍ਰੈਸ ਨਾਲ,
ਹਾਂ, ਦੋ ਪੱਟੀਆਂ ਬਣਾਵਾਂਗੇ ਆਪਾਂ।
ਪ੍ਰੈਸ ਨਾਲ ਅਟੈਚ ਕਰ ਲਾਂਗੇ।
ਇਸ ਤਰ੍ਹਾਂ ਦੋ ਪੱਟੀਆਂ ਅਮਨ ਨੇ ਉਹ ਕਰ ਦਿੱਤੀਆਂ, ਇਹਦੇ ਨਾਲ ਲਗਾ ਦਿੱਤੀਆਂ ਪ੍ਰੈਸ ਨਾਲ। ਅਤੇ ਇਸ ਤੋਂ ਬਾਅਦ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਗਲੇ ਦਾ। ਇਹਦੇ ਨਾਲ ਚਿਪ ਜਾਂਦੀਆਂ ਨੇ ਅਮਨ, ਜਿਹੜੀਆਂ ਪੱਟੀਆਂ ਹੁੰਦੀਆਂ ਨੇ, ਇਹਨਾਂ ਦਾ ਕੀ ਲੱਗਿਆ ਹੁੰਦਾ?
ਪੇਸਟਿੰਗ ਵਾਲੀਆਂ ਹੁੰਦੀਆਂ ਨੇ।
ਅੱਛਾ, ਜਦੋਂ ਗਰਮ ਹੁੰਦੀਆਂ ਨੇ ਫਿਰ ਇਹਦੇ ਨਾਲ ਚਿਪਕ ਜਾਂਦੀਆਂ ਨੇ।
ਹੂੰ, ਸ਼ਰਟ ਪੱਟੀ। ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ। ਇੱਥੋਂ ਆਹ ਕੱਪੜਾ ਤਾਂ ਜਿਵੇਂ ਹੁਣ ਘੱਟ ਹੈ, ਆਪਾਂ ਇਹਦੇ ਨਾਲ ਕੱਪੜਾ ਦੂਸਰਾ ਅਟੈਚ ਕਰ ਲਾਂਗੇ ਇਸ ਤਰ੍ਹਾਂ, ਤਾਂ ਕਿ ਦੋਨੋਂ ਪਾਸੇ ਫੋਲਡ ਹੋ ਜੇ, ਪੱਟੀ ਆਹ ਵਾਲੀ ਵਿੱਚ ਆ ਜੇ। ਇਸ ਤਰ੍ਹਾਂ ਆਪਾਂ ਇਹ ਸਿਲਾਈ ਲਗਾ ਲਾਂਗੇ।
ਉਸ ਤੋਂ ਬਾਅਦ ਇਹਦੇ ਉੱਤੇ ਸਿਲਾਈ ਲਾ ਦੇਣਗੇ। ਉਸ ਤੋਂ ਬਾਅਦ ਜਿਹੜਾ ਉੱਧਰ ਵਧਿਆ ਹੋਇਆ ਕੱਪੜਾ ਉਹਨੂੰ ਕੱਟ ਲਿਆ ਜਾਵੇਗਾ।
ਅਤੇ ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰ ਲਾਂਗੇ।
ਸ਼ਰਟ ਪੱਟੀ।
ਅਤੇ ਐਸੇ ਤਰ੍ਹਾਂ ਹੀ ਆਪਾਂ ਉਹਦੀ ਦੂਸਰੀ ਪੱਟੀ ਤਿਆਰ ਕਰ ਲਾਂਗੇ। ਇਹ ਇੱਦਾਂ ਆਪਾਂ ਇਹਨੂੰ ਬਣਾ ਕੇ ਫਿਰ ਇਹ 'ਤੇ ਪ੍ਰੈਸ ਕਰਾਂਗੇ। ਦੋਨੋਂ ਪੱਟੀਆਂ ਬਣਾ ਕੇ ਪ੍ਰੈਸ ਕਰ ਲਾਂਗੇ।
ਹਾਂ, ਦੂ ਦੂਜੀ ਪੱਟੀ ਵੀ ਐਂ।
ਇਸ ਤਰ੍ਹਾਂ ਇਹ ਦੋਨੋਂ ਪਾਸਿਓਂ ਮਤਲਬ ਜਿਹੜੀ ਸ਼ਰਟ ਪੱਟੀ ਆ ਵਿੱਚ ਕਵਰ ਹੋ ਜੂਗੀ।
ਹੂੰ
ਅਤੇ ਇਸ ਤਰ੍ਹਾਂ ਆਪਾਂ ਦੋ ਪੱਟੀਆਂ ਤਿਆਰ ਕਰ ਲਾਂਗੇ ਜੀ।
ਦੂਜੀ ਵੀ ਸਿਉਣ ਮਾਰ ਕੇ ਐਂ ਫੋਲਡ ਕਰੀ ਜਾਊਗੀ, ਜਿਵੇਂ ਅਮਨ ਨੇ ਹੁਣ ਤੁਹਾਨੂੰ ਸਿਉਣ ਮਾਰ ਕੇ ਦਿਖਾਈ ਸੀਗੀ।
ਲਓ ਜੀ, ਇਹ ਆਪਣੀਆਂ ਦੋਨੋਂ ਪੱਟੀਆਂ ਹੋ ਗਈਆਂ ਤਿਆਰ, ਪ੍ਰੈਸ ਕਰ ਲਈ ਆਪਾਂ ਨੇ। ਅਤੇ ਹੁਣ ਇਹਦੇ ਜਿੰਨਾ ਇਹ ਪੱਟੀਆਂ ਦਾ ਬਣਾਇਆ ਆਪਾਂ ਨੇ, ਉਸ ਹਿਸਾਬ ਨਾਲ ਆਪਾਂ ਇਹਦਾ ਗਲਾ ਕਟਿੰਗ ਕਰਾਂਗੇ ਸੂਟ ਦਾ ਸਾਈਜ਼।
ਸਾਈਜ਼ ਜਿੰਨੇ ਦਾ ਇਹ ਆ।
ਹਾਂ, ਕਈ ਵਾਰ ਭੁੱਲ ਜਾਂਦੇ ਆਪਾਂ ਵੀ ਕੀ ਕਹਿਣਾ।
ਅਤੇ ਇੰਨੀ ਹੀ ਸਾਈਜ਼ ਦੇ ਵਿੱਚ ਜਿੰਨਾ ਇਹਦਾ ਸਾਈਜ਼ ਹੈ ਨਾ, ਲੰਬਾਈ ਲਾ ਲਓ, ਉਨੀ ਲੰਬਾਈ ਦੇ ਵਿੱਚ ਹੀ ਇੱਧਰੋਂ ਕੱਪੜਾ ਕੱਟਿਆ ਜਾਊਗਾ ਗਲੇ ਦੇ ਲਈ।
ਲਓ ਜੀ, ਹੁਣ ਆਪਾਂ ਇਹਦਾ ਗਲਾ ਕਟਿੰਗ ਕਰਾਂਗੇ। ਜਿਵੇਂ ਹੁਣ ਆਹ ਵਾਲੀਆਂ ਪੱਟੀਆਂ ਨੇਗੀਆਂ, ਇਹ ਪੱਟੀ ਆਪਾਂ ਨੇ ਇੱਥੇ ਅਟੈਚ ਕਰਨੀ ਹੈ ਇਹਦੇ ਨਾਲ, ਗਲੇ ਨਾਲ। ਅਤੇ ਇੱਥੋਂ ਆਪਾਂ ਨੇ ਢਾਈ ਇੰਚ ਖੁੱਲ੍ਹਾ ਲੈਣਾ ਗਲਾ। ਅਤੇ ਲੰਬ
ਇਹ ਮਾਰਕਰ ਹੋਰ ਨਾਲ ਇਹਨਾਂ ਦੇ ਵਿੱਚ ਦਿਖਣਾ ਨਹੀਂ ਇਹ।
ਨਹੀਂ ਦਿਸੂਗਾ। ਲੰਬਾਈ ਆਪਾਂ ਨੇ ਰੱਖਣੀ ਹੈ ਇਹਦੀ ਸਵਾ ਛੇ ਗਲੇ ਦੀ। ਅਤੇ ਇਹ ਜਿਹੜੀਆਂ ਪੱਟੀਆਂ ਨੇ ਇਹ ਨੀਚੇ ਤੱਕ ਲੱਗਣਗੀਆਂ। ਇਹ ਗਿਆਰਾਂ ਇੰਚ ਮਤਲਬ ਗਲੇ ਦਾ ਡਿਜ਼ਾਈਨ ਤਿਆਰ ਹੋ ਜਾਊਗਾ। ਬਾਰਾਂ ਇੰਚ ਆਪਾਂ ਨੇ ਪੱਟੀਆਂ ਲੈਤੀਆਂ ਨੇ, ਗਿਆਰਾਂ ਇੰਚ ਗਲੇ ਦਾ ਡਿਜ਼ਾਈਨ ਰੈਡੀ ਹੋ ਜਾਊਗਾ।
ਤੇ ਇਹਦੇ ਵਾਸਤੇ ਆਪਾਂ ਨੇ ਇੱਥੋਂ ਆਹ ਚੀਜ਼ ਹੈ ਜਿਹੜੀ ਇਹ ਕਟਿੰਗ ਕਰਨੀ ਹੈ। ਤੇ ਇਹ ਪੱਟੀ ਹੈਗੀ ਹੈ ਸਵਾ ਇੰਚ ਚੌੜੀ, ਤੇ ਇੱਥੋਂ ਆਪਾਂ ਨੇ ਸਵਾ ਇੰਚ ਹੀ ਰੱਖਣਾ ਇਹ ਆਹ ਵਾਲੀ ਚੀਜ਼। ਤੇ ਇਹਨੂੰ ਆਪਾਂ ਅੱਧੇ ਇੰਚ ਦੀ ਨਿਸ਼ਾਨੀ ਲਾ ਲਾਂਗੇ ਇੱਥੋਂ। ਤੇ ਇੱਥੋਂ ਆਪਾਂ ਨੇ ਢਾਈ ਇੰਚ ਤਿਆਰ ਹੈ ਇਹ, ਤੇ ਆਪਾਂ ਇਹਨੂੰ ਕਟਿੰਗ ਕਰਾਂਗੇ ਸਾਢੇ ਤਿੰਨ ਇੰਚ ਤੇ ਕਟਿੰਗ ਕਰਾਂਗੇ, ਕਿਉਂਕਿ ਆ ਬਾਕੀ ਇਹ ਪੱਟੀ ਲੱਗ ਕੇ ਇੱਧਰ ਵਾਪਸ ਆ ਜੂਗੀ ਨਾ,
ਚਾਰ ਹੂੰ ਹੂੰ
ਉਸ ਹਿਸਾਬ ਨਾਲ।
ਇਹ ਟੇਢਾ ਕੱਟਣਾ ਪਊਗਾ।
ਹਾਂ, ਇਹ ਥੋੜ੍ਹਾ ਜਿਹਾ ਆਪਾਂ ਇੱਥੋਂ ਬਣਾਵਾਂਗੇ ਡਿਜ਼ਾਈਨ ਇਸ ਤਰ੍ਹਾਂ।
ਓਕੇ, ਗੋਲਾਈ ਜਿਹਦੇ ਵਿੱਚ
ਹਾਂ, ਬਹੁਤੀ ਗੋਲਾਈ ਵੀ ਨਹੀਂ, ਕਿਉਂਕਿ ਆਪਣੀਆਂ ਪੱਟੀਆਂ ਸਿੱਧੀਆਂ ਨੇ,
ਹੂੰ
ਉਹਦੇ ਕਰਕੇ ਆਪਾਂ ਥੋੜ੍ਹੀ ਜਿਹੀ ਗੋਲਾਈ ਪਾਵਾਂਗੇ।
ਨਾ ਮਾਤਰ ਜੀ।
ਹਾਂ,
ਲਓ ਜੀ, ਜਿਵੇਂ ਅਮਨ ਨੇ ਨਿਸ਼ਾਨੀ ਲਾਈ ਹੈ, ਹੁਣ ਅਮਨ ਉਹਦੇ ਅਕੋਰਡਿੰਗ ਕੱਟ ਲੈਣਗੇ। ਜਿੰਨਾ ਇੱਧਰੋਂ ਮਿਣਿਆ ਸੀਗਾ ਓਨਾ ਕੱਟ, ਅਤੇ ਉਸ ਤੋਂ ਬਾਅਦ ਜਿਵੇਂ ਨਿਸ਼ਾਨੀ ਲਾਈ ਹੈ ਨਾ, ਉਹਦੇ ਉੱਤੋਂ ਉੱਤੋਂ ਦੀ ਕੱਟ ਲੈਣਗੇ। ਬਿਲਕੁਲ ਨਾ ਬਰਾਬਰੀ ਗੋਲਾਈ ਦਿੱਤੀ ਆ, ਕਿਉਂਕਿ ਜਿਵੇਂ ਅਮਨ ਨੇ ਦੱਸਿਆ ਸੀਗਾ ਪੱਟੀਆਂ ਸਿੱਧੀਆਂ ਨੇ ਨਾ, ਜਿਵੇਂ ਨਿਸ਼ਾਨੀ ਲੱਗੀ ਉਹਦੇ ਅਕੋਰਡਿੰਗ ਕੱਟ ਰਹੇ ਨੇ। ਬਾਕੀ ਪਿੰਕ ਕਲਰ ਦਾ ਸੂਟ ਹੈ ਨਾ ਲਾਈਟ, ਅਤੇ ਮਾਰਕਰ ਵੀ ਪਿੰਕ ਸੀਗਾ ਉਹ ਚਾਕ, ਉਹਦੇ ਕਰਕੇ ਘੱਟ ਦਿਖ ਰਹੀ ਹੈ ਨਿਸ਼ਾਨੀ।
ਚਲੋ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਅਟੈਚ।
ਅਤੇ ਬਣਾਉਣੇ ਆ ਡਿਜ਼ਾਈਨ।
ਇਹ ਲੈਸ ਹੈ ਆਪਣੀ, ਇਹ ਲੈਸ ਪਹਿਲਾਂ ਆਪਣੇ ਗਲੇ ਦੇ ਸਾ ਇਸ 'ਤੇ
ਜਿਹੜਾ ਕੱਟ ਕਰਿਆ ਸੀਗਾ
ਕੱਟ ਕਰਿਆ ਤੀ, ਇਸ ਤਰ੍ਹਾਂ ਰੱਖ ਲਾਂਗੇ। ਤੇ ਜਿਹੜੀ ਆ ਆਪਣੀ ਪੱਟੀ ਆ ਹਨਾ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ
ਉਹਦੇ ਉੱਤੇ,
ਹਾਂ,
ਫਿਰ ਉੱਤੇ ਰੱਖ ਕੇ ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਨਾ, ਫਿਰ ਇਹਦੇ ਉੱਤੇ ਸੀਨ ਲਾ ਦੇਣਗੇ ਅਮਨ। ਲਓ ਜੀ, ਇੱਕ ਸੀਨ ਲੱਗ ਚੁੱਕੀ ਹੈ ਅਤੇ ਇੱਧਰੋਂ ਇਹ ਐ ਐ ਨਿਕਲ ਕੇ ਆਇਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ।
ਇਸ ਤਰ੍ਹਾਂ।
ਹੂੰ ਆਹ ਤੁਸੀਂ ਦੇਖ ਸਕਦੇ ਹੋ ਨਾ।
ਤੇ ਇਸੇ ਤਰ੍ਹਾਂ ਹੀ ਆਪਾਂ ਨੇ ਦੂਸਰੀ ਸਾਈਡ ਵਾਲੀ ਪੱਟੀ ਲਾਉਣੀ ਹੈ, ਤੇ ਉਹ ਆਪਾਂ ਲਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਗਲਾ ਤਿਆਰ ਹੁੰਦਾ ਇਹ।
ਹੂੰ ਉਸੇ ਤਰੀਕੇ ਨਾਲ ਅਮਨ ਦੂਜੇ ਪਾਸੇ ਵੀ ਸਿਉਣ ਲਾ ਦੇਣਗੇ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੇਮ ਤਰੀਕਾ।
ਲਓ ਜੀ, ਦੋਨਾਂ ਸਾਈਡਾਂ 'ਤੇ ਲੈਸ ਲੱਗ ਗਈ ਆਪਣੀ, ਅਤੇ ਇਹ ਵਾਲਾ ਜਿਹੜਾ ਕੱਪੜਾ ਆਪਣਾ ਹੈ ਨਾ, ਐਵੇਂ ਫੋਲਡ ਹੋ ਜਾਊਗਾ ਇਸ ਤਰ੍ਹਾਂ, ਅਤੇ ਇਹਦੇ 'ਤੇ ਆਪਾਂ ਸਿਲਾਈ ਲਗਾ ਦਾਂਗੇ ਇੱਧਰੋਂ ਜਦੋਂ ਹੁਣ ਇਹਨੂੰ ਫੋਲਡ ਕਰਾਂਗੇ। ਅਤੇ ਇਸ ਤਰ੍ਹਾਂ ਦੋਨੋਂ ਸਾਈਡਾਂ 'ਤੇ ਆਪਣੀ ਪੱਟੀ ਲੱਗ ਗਈ, ਲੈਸ ਲੱਗ ਗਈ।
ਹੂੰ।
ਅਤੇ ਹੁਣ ਜਿਹੜਾ ਆਹ ਵਾਲੀ ਚੀਜ਼ ਹੈ, ਇਹਨੂੰ ਆਪਾਂ ਇੱਥੋਂ ਬੰਦ ਕਰ ਦਾਂਗੇ।
ਇਹ ਵੀ ਸ਼ੇਪ ਬਣਿਆ ਨਾ?
ਹਾਂ, ਇਹ ਵੀ ਸ਼ੇਪ ਗਲਾ ਬਣ ਗਿਆ ਆਪਣਾ। ਜਿੰਨਾ ਆਪਾਂ ਨੇ ਰੈਡੀ ਰੱਖਣਾ ਹੈ ਨਾ, ਇਹਨੂੰ ਉੱਥੇ ਤੱਕ ਇੱਥੇ ਇਹਦੇ 'ਤੇ ਸੀਣ ਲਾ ਦਾਂਗੇ।
ਹੂੰ। ਅੱਛਾ, ਇਹਦੇ ਪੱਟੀ ਦੇ ਉੱਤੇ ਚੜੂਗਾ ਇਹ?
ਹਾਂ, ਇਹ ਵਿੱਚ ਜਾਊਗਾ,
ਠੀਕ ਆ।
ਇਹ ਵੀ ਸ਼ੇਪ ਗਲਾ ਬਣ ਜਾਊਗਾ।
ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਦੇਖ,
ਨਾਲ 'ਤੇ ਬਸ ਆਪਣੇ ਕੱਟ ਲਗਾ ਲੈਣੇ ਨੇ ਇਸ ਤਰ੍ਹਾਂ,
ਉਸ ਤੋਂ ਬਾਅਦ ਇੱਦਾਂ ਫੋਲਡ ਕਰ ਦੇਣਾ। ਜਿੱਡਾ ਗਲਾ ਰੱਖਣਾ ਨਾ ਤੁਸੀਂ ਨੇ, ਉਹਦੇ ਅਕੋਰਡਿੰਗ ਫਿਰ ਤੁਸੀਂ ਰੱਖ ਸਕਦੇ ਹੋ। ਅਤੇ ਹਾਂ, ਜਿਹੜਾ
ਇਸ ਤਰ੍ਹਾਂ ਇੱਥੇ ਸੀਣ ਲੱਗ ਜੂਗੀ,
ਲੈਸ ਵੀ ਬਾਰੇ ਦਿਖਦੀ ਰਹੇ ਜੇ, ਹੈ ਨਾ?
ਇਸ ਤਰ੍ਹਾਂ ਸੀਣ ਲੱਗ ਜੂਗੀ ਇਹਦੇ 'ਤੇ।
ਠੀਕ ਆ। ਥੱਲੋਂ ਵੀ ਸੋਹਣਾ ਬਣ ਗਿਆ ਨਾ।
ਲਓ ਜੀ, ਜਿਹੜੀ ਨੀਚੇ ਵਾਲੀ ਸਾਈਡ ਆ ਉੱਥੇ ਆਪਾਂ ਇਹਨੂੰ ਸਟਿਚ ਕਰ ਦਾਂਗੇ ਇਸ ਤਰ੍ਹਾਂ।
ਤੁਹਾਨੂੰ ਤੁਹਾਨੂੰ ਦਿਖਾਉਂਦੇ ਵੀ ਕਿੱਦਾਂ ਦਾ ਹੋ ਗਿਆ। ਆਹ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ, ਕਮਾਲ ਬਣ ਗਈ ਹੈ ਨਾ। ਅਤੇ ਉਦੋਂ ਬਾਅਦ ਅਮਨ ਕਿਵੇਂ ਕਹਿੰਦੀ, ਜਿੰਨਾ ਰੱਖਣਾ ਫਿਰ ਕਿਵੇਂ ਸਿਉਣ ਵੱਜੂ ਇਹਦੀ?
ਆਹ ਚੀਜ਼ 'ਤੇ ਸੀਣ ਲੱਗ ਜੂਗੀ।
ਠੀਕ ਆ, ਇਹ ਇੱਦਾਂ ਚਾਹੇ ਚਾਹੇ ਉਹਦੇ ਬਟਨ ਲਾ ਲੈਣ, ਹੈ ਨਾ?
ਹਾਂ, ਇੱਥੇ ਬਟਨ ਲੱਗ ਜਾਣਗੇ।
ਜਿਵੇਂ ਇੱਕ ਦੋ ਤਿੰਨ, ਬਾਹਲਾ ਸੋਹਣਾ ਗਲਾ ਬਣ ਜੂ ਯਾਰ ਇਹਦਾ ਨਾ, ਬੰਗਾਲੀ ਪੱਟੀ ਜੀ ਹੈ ਨਾ।
ਹੂੰ
ਆਹ ਦੇਖੋ ਇੰਨਾ ਕੁ ਰਹਿ ਜੂਗਾ ਇਹ ਐਂ। ਤੁਸੀਂ ਕਮੈਂਟ ਕਰਕੇ ਦੱਸਿਓ ਵੀ
ਕਈ ਭੈਣਾਂ ਗਲਾ ਵੱਡਾ ਪਾਉਂਦੀਆਂ ਨੇ ਅਤੇ ਇਹ ਇਹ ਛੋਟਾ ਪਾਉਂਦੇ ਨੇ, ਅਤੇ ਥੋੜ੍ਹਾ ਜਿਹਾ ਇਹ ਕਹਿੰਦੇ ਵੀ ਉਹੀ ਰੱਖਿਓ ਗਲਾ ਵੀ ਬਹੁਤਾ ਵੱਡਾ ਨਾ ਹੋਵੇ।
ਤਰੀਕਾ ਕਿੱਦਾਂ ਲੱਗਿਆ। ਹੂੰ। ਹੁਣ ਤੁਹਾਨੂੰ ਸਿਉਣ ਵੀ ਮਾਰ ਕੇ ਦਿਖਾ ਦਿੰਦੇ ਹਾਂ।
ਅਤੇ ਇੱਥੋਂ ਆਪਾਂ ਸਟਾਰਟ ਕਰ ਲਾਂਗੇ।
ਇਸ ਤਰੀਕੇ ਨਾਲ ਉੱਤੇ ਸਿਉਣ ਮਾਰ ਦਾਂਗੇ ਆਪਾਂ, ਜਿੰਨਾ ਗਲਾ ਰੱਖਣਾ ਆਪਾਂ ਨੇ। ਆਹ ਦੇਖੋ, ਜਿਵੇਂ ਇੰਨਾ ਗਲਾ ਰੱਖਣਾ ਸੀ ਨਾ, ਫਿਰ ਉਸ ਉੱਤੇ ਅਮਨ ਸਿਉਣ ਮਾਰ ਦੇਣਗੇ ਇਸ ਤਰੀਕੇ ਨਾਲ।
ਉਹਨਾਂ ਅਟੈਚ ਹੋ ਜਾਊਗਾ ਫਿਰ ਇਹ।
ਵੱਡਾ ਛੋਟਾ ਨਾ ਰਹਿ ਜੇ, ਇਸ ਤਰ੍ਹਾਂ ਐਵੇਂ ਬਰਾਬਰ ਕਰਕੇ ਨਾ।
ਬਰਾਬਰ ਕਰਕੇ ਵੀ ਵੱਡਾ ਛੋਟਾ ਨਾ ਰਹੇ, ਇੱਧਰ ਬਰਾਬਰ ਕਰਕੇ ਇੱਧਰਲੀ ਸਾਈਡ ਉੱਤੋਂ ਉਤਲੇ ਦੋਨੇ ਹਿੱਸੇ ਬਰਾਬਰ ਕਰਕੇ।
ਅਤੇ ਇਸ ਤੋਂ ਬਾਅਦ ਆਪਾਂ ਨੀਚੇ ਆਹ ਸਾਈਡ 'ਤੇ ਸੀਨ ਲਾ ਦਾਂਗੇ।
ਐ ਵੀ ਇਹਦੇ ਨਾਲ ਪੂਰੀ ਮਜ਼ਬੂਤੀ ਹੋ ਜੂ ਇਹਦੀ, ਹੈ ਨਾ, ਹਿੱਲੂਗਾ ਨਹੀਂ, ਨਾ ਹੀ ਆਪਣਾ ਲੈਸ ਨਿਕਲਣ ਦਾ ਡਰ ਹੁੰਦਾ।
ਹਾਂ
ਐਂ ਹੁੰਦਾ ਵੀ ਕਈ ਵਾਰੀ ਲੈਸ ਨਾ ਨਿਕਲ ਜੇ, ਉਹਦੇ ਨਾਲ ਮਜ਼ਬੂਤੀ ਹੋ ਜਾਂਦੀ ਹੈ। ਸਿਉਣਾ ਮਾਰ ਕੇ ਡਬਲ। ਉਹ ਦੇਖੋ, ਉਹ ਵੀ ਥੱਲੇ ਬੰਦ ਲਾਤਾ ਉਹਨੇ। ਫਿਰ ਉਹ ਫਿਰ ਉੱਥੋਂ ਐ ਨੂੰ ਆ ਜਾਣਗੇ। ਇਹ ਦੇਖੋ ਜੀ, ਇਸ ਤਰੀਕੇ ਨਾਲ ਫਿਰ ਆਪਾਂ ਇਹਦੇ ਬੰਦ ਲਾ ਦਾਂਗੇ ਜਿੰਨਾ ਉੱਤੇ ਆਪਣੇ ਗਲਾ ਰੱਖਣਾ ਸੀਗਾ। ਉਹਦੇ ਵੀ ਆਪਾਂ ਡਬਲ ਲੱਗੂਗਾ ਉਹਨੇ ਤੇ ਨਾ,
ਹਾਂ ਵੀ ਉਧੜੇ ਨਾ ਸੀਨ ਡਬਲ।
ਹਾਂ ਡਬਲ ਸੀਨ ਲਾ ਦੇ। ਜੇ ਮੈਂ ਆਖਿਆ ਸੀਗਾ ਜਿਹੜਾ ਬੰਦ ਤੋਂ ਨਿਚਲਾ ਹਿੱਸਾ ਰਹਿ ਗਿਆ ਨਾ, ਉਹਦੇ ਉੱਤੇ ਲਾ ਕੇ ਸੋਹਣੇ ਸੋਹਣੇ ਬਟਨ ਐਨ ਪੂਰਾ ਸਿਰੇ ਦਾ ਗਲਾ ਬਣ ਜੂਗਾ। ਆਹ ਦੇਖੋ, ਦਿਖਾਇਓ ਹੁਣ। ਇਹ ਆਹ ਦੇਖੋ, ਬਣ ਗਈ ਨਾ ਗੱਲ, ਐ ਪੂਰਾ ਕੋਕਾ ਬਣ ਗਿਆ, ਪੂਰਾ ਸਿਰੇ ਹੀ ਲੱਗ ਗਿਆ, ਬੜਾ ਸੋਹਣਾ। ਇੱਥੇ ਲੱਗ ਜਾਣਗੇ ਬਟਨ ਤੇ ਗੱਲ ਬਣ ਜੂਗੀ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਗਲਾ ਕਿੱਦਾਂ ਦਾ ਲੱਗਿਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਡਿਜ਼ਾਈਨ ਜੋ ਗਲੇ ਦਾ ਅਮਨ ਨੇ ਤਿਆਰ ਕੀਤਾ ਸੀਗਾ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਬਾਕੀ ਜੋ ਅਸੀਂ ਕਢਾਈ ਦੀਆਂ ਕਲਾਸਾਂ ਪਾਉਂਦੇ ਹਾਂ, ਉਹਨਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ। ਤੇ ਮੈਂ ਇੱਕ ਤੁਹਾਨੂੰ ਹੋਰ ਰਿਕੁਐਸਟ ਕਰਦਾ ਸੀ, ਨਵਾਂ ਬਲੌਗ ਵਾਲਾ ਚੈਨਲ ਬਣਾਇਆ ਅਮਨ ਵਿੱਕੀ ਬਲੌਗਸ, ਉਹਨੂੰ ਵੀ ਜ਼ਰੂਰ ਤੁਸੀਂ ਸਪੋਰਟ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।